ਇੱਕ ਵਾਰ ਨਾ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ। ਆ ਦੇਖਿਓ।
ਕਿਰਨ ਪੁੱਤ, ਲਿਆ ਆਹ ਸਾਰੇ ਪੈਸੇ ਮੈਨੂੰ ਫੜਾ ਦੇ।
ਭੂਆ ਜੀ, ਇਹ ਮੇਰੇ ਸ਼ਗਨ ਵਾਲੇ ਪੈਸੇ ਆ, ਇਹ ਮੈਨੂੰ ਮਿਲੇ ਆ, ਤਾਂ ਕਰਕੇ ਇਹਨਾਂ ਨੂੰ ਮੈਂ ਆਪਣੇ ਕੋਲ ਰੱਖਣਾ ਵਾ।
ਹਾਂ।
ਨਹੀਂ, ਹੁਣ ਤੂੰ ਘਰ ਦੇ ਵਿੱਚ ਅੱਡ ਖਜ਼ਾਨਾ ਬਣਾਏਗੀ?
ਦੇਖਿਆ?
ਇਹ ਪੈਸੇ ਤੇਰੇ ਕੱਲੀ ਦੇ ਨਹੀਂਗੇ, ਇਹ ਸਾਰੇ ਘਰ ਦੇ ਪੈਸੇ ਆ।
ਓਏ ਹੋਏ ਹੋਏ।
ਇਹ ਗੱਲ ਚੰਗੀ ਤਰ੍ਹਾਂ ਸਮਝ ਲਾ।
ਉਹ ਭੂਆ ਜੀ, ਕੀ ਗੱਲ ਹੋ ਗਈ ਆ? ਕਿਹੜੀ ਗੱਲ ਚੱਲਣ ਡਈ ਆ ਕਿਰਨ ਦੇ ਨਾਲ?
ਹਾਂ।
ਪੁੱਤ, ਗੱਲ ਕੀ ਚੱਲਣੀ ਆ, ਮੈਂ ਇਹਨੂੰ ਆਖਿਆ ਵੀ ਜਿਹੜੇ ਸ਼ਗਨ ਦੇ ਪੈਸੇ ਆ ਸਾਰੇ ਮੈਨੂੰ ਫੜਾ ਦੇ, ਮੈਂ ਆਪਣੇ ਕੋਲ ਸਾਂਭ ਕੇ ਰੱਖ ਲੈਨੀ ਆ। ਜਦੋਂ ਗੁਰਪ੍ਰੀਤ ਵਿਆਹ ਕੇ ਆਈ ਸੀ, ਉਹਦੇ ਸਾਰੇ ਸ਼ਗਨ ਦੇ ਪੈਸੇ ਮੈਂ ਆਪਣੇ ਕੋਲ ਰੱਖੇ ਸੀ ਤੇ ਉਹ ਘਰ ਦੀ ਕਬੀਲਦਾਰੀ 'ਚ ਸਾਰੇ ਵਰਤੇ ਗਏ ਸੀ, ਤੇ ਇਹ ਮੈਨੂੰ ਪੈਸੇ ਨਹੀਂ ਫੜਾਉਣ ਡਈ।
ਅੱਛਾ। ਓਏ ਹੋਏ। ਹਾਂ।
ਤੇ ਇਹ ਮੈਨੂੰ ਪੈਸੇ ਨਾ ਫੜਾਏਗੀ ਤੇ ਫਿਰ ਮੈਂ ਗੁਰਪ੍ਰੀਤ ਨੂੰ ਕੀ ਜਵਾਬ ਦੇਵਾਂਗੀ?
ਕਿਰਨ, ਭੂਆ ਜੀ ਵਾਲੀ ਗੱਲ ਸਾਰੀ ਸਹੀ ਆ।
ਅੱਗੇ ਦੇਖਿਓ।
ਤੂੰ ਏਦਾਂ ਕਰ, ਹਾਂ ਸਾਰੇ ਪੈਸੇ ਜਿਹੜੇ ਆ ਨਾ ਭੂਆ ਜੀ ਨੂੰ ਫੜਾ ਦੇ, ਤੇ ਜਦੋਂ ਤੈਨੂੰ ਲੋੜ ਹੋਏਗੀ ਨਾ ਤੇ ਮੈਂ ਦੇ ਦਾਂਗੇ ਤੈਨੂੰ ਪੈਸੇ।
ਸਹੀ ਗੱਲ ਆ।
ਠੀਕ ਹੈ ਨਵ, ਪੈਸੇ ਤੇ ਮੈਂ ਭੂਆ ਜੀ ਨੂੰ ਦੇ ਦਿੰਨੀ ਆ, ਪਰ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਹੈਗੀ।
ਹਾਂ। ਦੇਖਿਆ?
ਕਿਰਨ, ਤੂੰ ਇਸ ਘਰ ਦੇ ਵਿੱਚ ਅਜੇ ਕੱਲ ਵਿਆਹ ਕੇ ਆਈ ਆ। ਜੇ ਤੈਨੂੰ ਕੋਈ ਰੋਕਦਾ ਟੋਕਦਾ ਨਹੀਂ ਨਾ ਹੈਗਾ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੈਨੂੰ ਬੋਲਣ ਦੀ ਆਜ਼ਾਦੀ ਮਿਲ ਗਈ ਆ।
ਸਹੀ ਗੱਲ। ਹੂੰ।
ਉਹ ਬੱਸ ਕਰ ਜੋ ਭੂਆ ਜੀ, ਗੱਲ ਨੂੰ ਵਧਾਓ ਨਾ ਐਵੇਂ, ਸ਼ਾਂਤੀ ਰੱਖੋ ਘਰ ਦੇ ਵਿੱਚ।
ਹਾਂ।
ਵਾਹ, ਕਿਰਨ ਤੇ ਆਉਂਦੀ ਭੂਆ ਦੇ ਅੱਗੇ ਬੋਲਣ ਲੱਗ ਪਈ ਆ।
ਦੇਖਿਆ?
ਇਹ ਲੱਗਦਾ ਸਿੱਧਿਆਂ ਕਰੂਗੀ ਭੂਆ ਨੂੰ।
ਹਾਂ।
ਨਵ, ਜਿੱਥੇ ਬੰਦੇ ਨੂੰ ਉਹਦਾ ਹੱਕ ਮਿਲਦਾ ਹੋਵੇ ਨਾ, ਸ਼ਾਂਤੀ ਵੀ ਉੱਥੇ ਹੁੰਦੀ ਆ।
ਓਏ ਹੋਏ ਹੋਏ, ਕੀ ਬਾਤ।
ਜਿੱਥੇ ਬੰਦੇ ਕੋ ਉਹਦਾ ਹੱਕ ਖੋਲਿਆ ਜਾਵੇ ਨਾ, ਉੱਥੇ ਸ਼ਾਂਤੀ ਨਹੀਂ ਹੁੰਦੀ।
ਦੇਖਿਆ, ਦੇ ਤੇ ਪੈਸੇ।
ਆ ਲਓ ਭੂਆ ਜੀ ਪੈਸੇ।
ਅੱਗੇ ਦੇਖਿਓ ਤੇ ਬੜੇ ਧਿਆਨ ਨਾਲ ਸੁਣਿਓ।
ਚੱਲ ਕੋਈ ਗੱਲ ਨਹੀਂ ਕਿਰਨ, ਤੂੰ ਟੈਨਸ਼ਨ ਨਾ ਲੈ।
ਹੂੰ।
ਤੈਨੂੰ ਜਦੋਂ ਵੀ ਪੈਸਿਆਂ ਦੀ ਲੋੜ ਹੋਏਗੀ ਨਾ, ਤੂੰ ਮੈਨੂੰ ਦੱਸੀ, ਮੈਂ ਤੈਨੂੰ ਪੈਸੇ ਦੇ ਦਾਂਗਾ। ਹੁਣ ਪਰਸ ਆਪਣੇ ਨੂੰ ਅਲਮਾਰੀ ਦੇ ਵਿੱਚ ਰੱਖ ਤੇ ਬਾਹਰ ਆਣ ਕੇ ਤੇ ਮੈਨੂੰ ਚਾਹ ਦਾ ਘੁੱਟ ਬਣਾ ਕੇ ਦੇ।
ਕੀ ਬਾਤ ਹੈ। ਦੇਖਿਆ?
ਚਲੋ ਠੀਕ ਹੈ ਜੀ।
ਹਾਂ, ਆ ਜਾ।
ਦੇਖਿਆ, ਵਿਆਹ ਦੇ ਵਿੱਚ ਜਿਹੜੇ ਸ਼ਗਨ ਵਾਲੇ ਪੈਸੇ ਇਕੱਠੇ ਹੁੰਦੇ ਆ, ਉਹਦੇ ਤੇ ਅਸਲੀ ਹੱਕ ਕਿਹਦਾ ਹੁੰਦਾ ਆ? ਇੱਕ ਨੂੰਹ ਦਾ ਜਾਂ ਸੱਸ ਦਾ ਹੋਣਾ ਚਾਹੀਦਾ ਆ? ਤੁਹਾਨੂੰ ਕੀ ਲੱਗਦਾ ਆ? ਆਪਣੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹਦਾ ਹੱਕ ਹੋਣਾ ਚਾਹੀਦਾ ਆ।